ਚੇਹਦੇ ਖੰਨਾ ਰੋਡ ਤੇ ਸ਼ਮਸ਼ਾਨ ਘਾਟ ਅੱਗੇ ਤੇਜ਼ ਰਫਤਾਰ ਦੋ ਬਾਈਕ ਆਫਸਟ ਟਕਰਾ ਗਏ ਜਿਸ ਨਾਲ ਇੱਕ ਬਾਈਕ ਚਾਲਕ 20 ਸਾਲਾਂ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਅਤੇ ਤਿੰਨ ਹੋਰ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਜਿਨ੍ਹਾਂ ਵਿੱਚ ਇੱਕ ਹੋਰ ਦੀ ਹਾਲਤ ਚਿੰਤਾਜਨਕ ਦੱਸੀ ਜਾਂਦੀ ਹੈ ਅਤੇ ਉਸ ਨੂੰ ਵੀ ਮੋਢਲੇ ਇਲਾਜ ਦੇ ਮਗਰੋਂ ਰੈਫਰ ਕਰ ਦਿੱਤਾ ਗਿਆ ਹੈ ਇਹ ਹਾਦਸਾ ਪਾਪਨ ਦਾ ਕਾਰਨ ਕਥਿਤ ਤੌਰ ਤੇ ਮ੍ਰਿਤਕ ਵੱਲੋਂ ਰੋਂਗ ਸਾਈਡ ਬਾਈਕ ਚਲਾਉਣਾ ਦੱਸਿਆ ਜਾ ਰਿਹਾ ਹੈ ਜੋ ਕਿ ਸਾਹਮਣੇ ਤੋਂ ਆ ਰਹੇ ਦੂਜੇ ਬਾਈਕ ਸਵਾਰਾਂ ਦੇ ਨਾਲ ਇੰਨੇ ਜ਼ੋਰਦਾਰ ਢੰਗ ਨਾਲ ਟਕਰਾਇਆ ਕਿ ਸਨਨੀ ਵਾਸੀ ਸਮਰਾਲਾ ਦੀ ਮੌਕੇ ਤੇ ਮੌਤ ਹੋ ਗਈ ਜਦਕਿ ਦੂਜਾ ਬਾਈਕ ਚਾਲਕ ਹਰਜੀਤ ਸਿੰਘ ਦੀ ਹਾਲਤ ਕਾਫੀ ਚਿੰਤਾਜਨਕ ਬਣੀ ਹੋਈ ਹੈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ ਲੋਕਾਂ ਵੱਲੋਂ ਇਹਨਾਂ ਨੂੰ ਇਲਾਜ ਲਈ ਸਿਵਲ ਹਸਪਤਲ ਪਹੁੰਚਾਇਆ ਗਿਆ ਅਤੇ ਮੌਕੇ ਤੇ ਪੁਲਿਸ ਵੀ ਪੁੱਜ ਗਈ ਹਸਪਤਲ ਪਹੁੰਚਤ ਤੇ ਡਾਕਟਰਾਂ ਦੇ ਵੱਲੋਂ ਸਨੇ ਪੁੱਤਰ ਦੀਪਕ ਵਾਸੀ ਵਾਰ ਨੰਬਰ 13 ਅੰਬੇਦਕਰ ਕਲੋਨੀ ਸਮਰਾਲਾ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਜਦਕਿ ਇਸ ਹਾਦਸੇ ਵਿੱਚ ਜ਼ਖਮੀ ਇੱਕ ਹੋਰ ਨੌਜਵਾਨ ਹਰਜੀਤ ਸਿੰਘ ਵਾਸੀ ਪਿੰਡ ਕਰਖਣਾ ਦੀ ਹਾਲਤ ਨਾਜਿਕ ਹੋਣ ਤੇ ਉਸ ਨੂੰ ਪੀਜੀਆਈ ਚੰਡੀਗੜ੍ਹ ਭੇਜ ਦਿੱਤਾ ਗਿਆ ਹੈ ਜਦਕਿ ਦੋ ਹੋਰ ਜ਼ਖਮੀ ਹੋਏ ਨੌਜਵਾਨਾਂ ਵਿੱਚ ਸ਼ਾਮਲ ਹਸ਼ਦੀਪ ਸਿੰਘ ਪਿੰਡ ਕਰਖਣਾ ਅਤੇ ਰੁਬਲਪਈ ਸਿੰਘ ਵਾਸੀ ਪਿੰਡ ਇਲਾਜ ਦੇ ਅਧੀਨ ਹਨ। ਮਾਲਗੁਰੇ ਕਮਪ੍ਰੀਸ਼ਨ ਕੀ ਮੰਗ ਲਿਆ ਸੀ ਅੰਦਰ ਮਾਲਗੁਰੇ ਸੀਤ ਦਫ਼ਤਰ ਤੇ ਬੈਠੇ ਸੀ ਅੰਦਰ ਤੇ ਇਸ ਤਰ੍ਹਾਂ ਬਹੁਤ ਸਾਰੀ ਗਵਾਹੀ ਆਈ ਕਿ ਜਦੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਤਾਂ ਦੋਨੇ ਮੋਟਰਸਾਈਕਲ ਆਪਜੇ ਵੱਜੇ ਹੋਈ ਸੀਗੇ। ਤੇ ਇੱਕ ਤਾਂ ਮੁੰਡਾ ਰੌਂਗ ਸਾਈਡ ਤੋਂ ਆ ਰਿਹਾ ਸੀ ਇੱਕ ਖੰਨੇ ਵਾਲੀ ਸੜਕ ਤੋਂ ਆ ਰਿਹਾ ਸੀ ਯਾਨੀ ਦੋਨੇ ਮੋਟਰਸਾਈਕਲ ਦੋ ਦੋ ਜਾਣੇ ਸੀਗੇ ਇਹ। ਤੇ ਇਸੇ ਜਾਣੇ ਦਾ ਮੁੰਡੇ ਦੀ ਡੈਕ ਹੋ ਗਈ ਆ ਫਨੀ ਮੁੰਡਾ ਵਾ ਬੇਸ ਕਾਨੂੰਨੀ ਦਾ ਵਾ ਤੇ ਬਾਕੀ ਤਿੰਨੇ ਜਾਣੇ ਸੀਰੇ ਜਿਵੇਂ ਉਹ ਰੈਸਟਰ ਕਰਤਾ ਵਾ ਔਰ ਐਕਸੀਡੈਂਟ ਦੇਤੀ ਐਕਸੀਡੈਂਟ ਕਿਹਦੇ ਹਿਸਾਬ ਨਾਲ ਐਕਸੀਡੈਂਟ ਹੋਇਆ ਜਿਹੜਾ ਉਹ ਵੀ ਜਿਹੜਾ ਐਕਸੀਡੈਂਟ ਹੋਇਆ ਵਾ ਸਪੀਡ ਦੀ ਸਪੀਡ ਤੇ ਕਰੌਂਗ ਸਾਈਡ ਦੀ ਵਜ੍ਹਾ ਨਾਲ ਹੋਇਆ ਵਾ ਕਿ ਉਹਨੇ ਇੱਕ ਮੁੰਡਾ ਜਿਹੜਾ ਫਰੰਟ ਤੇ ਇੱਕ ਰੌਂਗ ਸਾਈਡ ਤੇ ਆ ਰਿਹਾ ਸੀ ਜਿਹਦੀ ਵਜ੍ਹਾ ਨਾਲ ਕਾਰ ਦੂਆ ਬੈਲੈਂਸ ਨਹੀਂ ਕਰ ਸਕੀ ਕਦੋਂ ਇਹਨੂੰ ਤਾਂ ਦੇ ਕਰਕੇ ਬੱਚੇ ਬਚੇ ਜਾਂਦੇ ਸਪੀਡ ਵੀ ਤੇਜ਼ ਹੋਣੀ ਹੈ ਮੈਂ ਸਪੀਡ ਵੀ ਤੇਜ਼ ਸੀ ਮੈਂ ਰਵਨੀ ਐਮਸੀ ਬਾਰ ਨੰਬਰ 13 ਦੇ ਆ ਮਾਛਾੜਾ ਰੋਡ ਤੱਕ ਦੁਨੀਆਨ ਤੇ ਰਹਿੰਦਾ ਸੀ ਮੈਂ ਇਹ ਜਿਹੜਾ ਐਕਸੀਡੈਂਟ ਹੈ ਉਹ ਮੇਰੇ ਮੁਹਲੇ ਦੇ ਮੁੰਡਾ ਜਿਹੜਾ ਹੈ ਦਾ ਸਣੀ ਉਹਦੇ ਪਾਪਾ ਦਾ ਨਾਮ ਹੈ ਤਾਂ ਜੀਤ ਜੀ ਉਹਨਾਂ ਦਾ ਕਹਿੰਦੇ ਕਿ ਜਿੱਦ ਵੀ ਕਹਿ ਰਹੇ ਨੇ ਕਿ ਮੋਟਰ ਤੇ ਅਕਲ ਦੇ ਬਹੁਤ ਤੇਲ ਸੀਗਾ ਉਹਦੇ ਕਰਕੇ ਐਕਸੀਡੈਂਟ ਹੋ ਗਿਆ ਮੋਟਰ ਸਣੀ ਆ ਮੁੰਡਾ ਤੇ ਕਿੰਨੀ ਉਮਰ ਹੈਗੀ ਜੀ ਜਿਹਦਾ ਉਮਰ ਹੈ ਜੀ ਸਿਰਫ 19-20 ਸਾਲ ਦਾ ਮਰੜੇ ਹਨ ਮਰੜੇ ਹਾਂਜੀ ਐਕਸੀਡੈਂਟ ਦਾ ਪਤਾ ਲੱਗ ਕਿੱਦਾਂ ਹੋਇਆ ਕਿੱਥੇ ਹੋਇਆ ਖੰਨਾ ਰੋਡ ਤੇ ਹੋਇਆ ਸੰਤਾਮਨ ਤੋਂ ਮੈਨੂੰ ਖਬਰ ਮਿਲੂ ਸੀ ਕਿ ਇਹ ਮੰਮੀ ਲੈ ਕੇ ਆਈ ਹੈ ਮੈਂ ਤਾਂ ਕਹਿੰਦੇ ਕਿ ਕੁਝ ਹੀ ਹਸਪੀਟਲ ਦੇ ਵਿੱਚ ਪਹੁੰਚ ਲਵੇ ਮੇਰਾ ਬੇਟਾ ਐਕਸੀਡੈਂਟ ਹੋ ਗਿਆ ਜਦ ਮੈਂ ਇੱਕ ਕੰਮ ਆਪਣੇ ਬ੍ਰਦਰ ਦੇ ਨਾਲ ਹੀ ਜਾਂਦਾ ਸੀਗਾ ਉਹਦੇ ਨਾਲ ਉਹ ਮੋਟਰਸਾਈਕਲ ਉੱਤੇ ਵੀਰ ਕਰਦਾ ਸੀਗਾ ਨਾਲ ਆਪਣੇ ਭਰਾ ਦੇ ਤੈਨੂੰ ਉਸਦੇ ਨਾਲ ਇਕੱਲੇ ਜਾ ਰਹੀ ਸੀ ਜਨਾਬ ਹੋਰ ਤੁਸੀਂ ਨਾਲ ਕਹਿੰਦੇ ਕਿ ਇੱਕ ਹੋਰ ਸੀਗਾ ਮੁੰਡਾ ਉਹਦੇ ਵੀ ਕੰਦ ਮਤਲਬ ਕਿਥੇ ਸੱਟ ਲੱਗੀ ਆ ਹੁਣ ਮਨੋਨਾ ਪਰ ਕਿੰਨੇ ਡਿਟੇਲ ਦਾ ਪਤਾ ਨਹੀਂ ਹੈ ਜੀ ਹੁਣ ਤਬੱਸੇ ਦੇ ਪਤਾ ਜੀ ਦਾ ਮੁੰਡਾ ਸਣੀਆ ਪਰ ਬਹੁਤ ਜ਼ਿਆਦਾ ਧੋਖਾ ਹੋ ਗਿਆ ਕਿੰਨੇ ਕਿੰਨੇ ਸੀਗੇ ਜਿਹੜੇ ਇਹ ਐਕਸੀਡੈਂਟ ਹੋਇਆ ਤਿੰਨ ਬੰਨੇ ਗਾਇਰੇ ਨੇ ਹਾਂ ਤੇ ਦੋਨੇ ਰੈਫਰ ਕਰਤੇ ਮੇਰੇ ਨਾਲ ਬਵੀ ਪੇਂਟਰ ਆ ਜੀ ਸਮਰਾਲੇ ਤੋਂ ਜੀ ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ ਇਹ ਅਸੀਂ ਮੜੀਆਂ ਜੀ ਬੈਠੇ ਸੀ ਮੈਂ ਰੰਗ ਕਰਦਾ ਸੀ ਜੀ ਉੱਥੇ ਸਾਨੂੰ ਖੜਕਾ ਹੋਇਆ ਅਸੀਂ 20 ਮਿੰਟ ਬਾਅਦ ਜਾ ਕੇ ਦੇਖਿਆ ਜੀ ਉੱਥੇ ਇਕੱਠ ਹੋਇਆ ਗੱਡੀ ਜਾਮ ਲੱਗਿਆ ਹੋਇਆ ਜੀ ਅਸੀਂ ਜਾ ਕੇ ਦੇਖਿਆ ਜੀ ਇੱਕ ਦੋ ਮੁੰਡੇ ਜਕਮੀ ਬਹੁਤ ਜ਼ਿਆਦਾ ਪਏ ਸੀਗੇ ਇੱਕ ਸਰਦਾਰ ਬੈਠਾ ਜੀ ਉਹ ਸਾਈਡ ਤੇ ਬੈਠਾ ਸੀ ਜੀ ਕਿੰਨੇ ਮੁੰਡੇ ਸੀ ਕਿੰਨੇ ਮੁਰਦਿਆਂ ਦਾ ਸੀਗੇ ਉਹ ਦੋ ਮੋਟਰਸਾਈਕਲ ਸੀ ਜੀ ਸਾਨੂੰ ਮੜੇ ਤਿੰਨ ਮਿਲੇ ਜੀ ਚੌਥੇ ਤਾਂ ਨਹੀਂ ਸਾਨੂੰ ਪਤਾ ਜੀ ਇਹ ਐਲੀਵਟ ਦੀ ਦਤਰੀ ਵੀ ਇੱਕ ਦੀ ਹੋਈ ਹੈ ਜਿਸ ਸਮਰਾਲੇ ਡਾਈ ਜੀ ਮੁਰਾ ਤੇ ਬਾਕੀਆਂ ਦੀ ਹਾਲਾਤ ਕਿਤਾ ਸੀ ਹਾਲਾਤ ਇੱਕ ਤੇ ਸੀਰੇ ਸਾ ਤੇ ਦੋ ਸਹੀ ਨਹੀਂ ਜੀ ਹਲੇ ਜੀ ਦੀ ਮੌਤ ਹੋਈ ਉਹ ਨਾਮ ਵਾਲਾ ਪਤਾ ਨਹੀਂ ਨੀ ਨਾਮ ਦਾ ਨਹੀਂ ਪਤਾ ਜੀ ਕਿ ਕਿਹੜੇ ਨਾਲ ਕਿਹੜੇ ਨਾਲ ਨਹੀਂ ਨਹੀਂ ਇਹ ਤਾਂ ਨਹੀਂ ਆਪਣਾ ਨਹੀਂ ਪਤਾ ਹੈ ਮੈਂ ਡਾਕਟਰ ਮਤੀ ਕੋਲ ਠੀਕ ਹੈ ਜੀ ਨਿਕਰ ਹਾਂ ਜੀ ਅੱਜ ਆਰ ਐਕਸਲੈਂਟਲੀ ਪੇਸ਼ੈਂਟ ਆਇਆ ਐਂਡ ਉਹਨਾਂ ਦੀ ਇੱਕ ਤਰੀ ਡੈੱਥ ਹੋਈ ਆ ਦੋ ਪੇਸ਼ੈਂਟ ਦਾ ਟ੍ਰੀਟਮੈਂਟ ਚੱਲ ਰਿਹਾ ਐਂਡ ਇੱਕ ਪੇਸ਼ੈਂਟ ਨੂੰ ਸੈਂਗਲ ਟ੍ਰੈਕ ਕਰ ਰਿਹਾ ਜਨਾਬੀ ਕੀ ਹੈ ਨਾ ਫਿਰ ਉਹਦਾ ਦਾ ਬੀਕਿੰਗ ਦੀ ਬੈਕੋਈ ਆ ਬਰਗਟ ਦੇ ਸੀ ਐਂਡ ਉਹਨਾਂ ਦਾ ਨਾਮ ਕਨੀ ਕਮਰਾਲੇ ਦੇ ਰਹਿਣ ਵਾਲੇ ਸੀਗੇ ਐਂਡ 20 ਨੰਬਰ ਕੋਲ ਮਲੀ ਸੀ ਤੇ ਜਿਹੜੇ ਪੈਂਟਾ ਜੀ ਜਿਹਾ ਕੁਝ ਨਾ ਇਹ ਮੋਕਾ ਕਿਤੇ ਰਹਿਣ ਵਾਲੇ ਸੀ ਇੱਕ ਪੇਸ਼ੈਂਟ ਸੀ ਗੁਰਦੀਪ ਸਿੰਘ ਉਹਨਾਂ ਨੂੰ ਕੰਡੀਟਰ ਰੈਪਰ ਕੀਤਾ ਐਂਡ ਗੁਰਦੀਪ ਐਂਡ ਅਰਸ਼ਦੀਪ ਅੰਡਰ ਟਰੀਟਮੈਂਟ ਆ ਜਾਈ ਉਹ ਗੁਰਦੀਪ ਜੀ ਨੂੰ ਜਿਹੜੇ ਬਾਹਰ ਗਏ ਕੀ ਉਹਨਾਂ ਦੀ ਕਾਫੀ ਸੇਵਰ ਸੀ ਹੈਡ ਇੰਜਰੀ ਸੀ ਐਂਡ ਅਨਕੰਸ਼ੀਵਿਟੀ ਸੀ ਜੀ